ਆਏ ਜੀ ਆਪਾਂ ਤੇ ਅੱਜ ਕੀ ਪ੍ਰੋਗਰਾਮ ਸੀਗਾ ਜੀ ਤੇ ਉਹਦਾ ਕੀ ਇਹਦਾ ਮੰਤਵ ਸੀਗਾ ਜੀ?
ਅੱਜ ਕਾਰ ਸੇਵਾ ਖਡੂਰ ਸਾਹਿਬ ਬਾਬਾ ਸੇਵਾ ਸਿੰਘ ਦੇ ਸੇਵਾਦਾਰ ਹਾਂ। ਉਹਨਾਂ ਵੱਲੋਂ ਇੱਥੇ ਵਾਤਾਵਰਨ ਸੰਬੰਧ ਦੇ ਵਿੱਚ ਜਿਹੜਾ ਸੀ ਇਕੱਠ ਸੀ, ਉਹਦੇ ਵਿੱਚ ਹਾਜ਼ਰੀ ਭਰਨ ਵਾਸਤੇ ਆਏ
ਜੀ। ਅਹ ਜਿਹੜਾ ਜੀ ਅਹ ਜਿਸ ਤਰ੍ਹਾਂ ਪਰਿਆਵਰਨ ਦੇ ਪ੍ਰਤੀ ਅਸੀਂ ਬਹੁਤ ਹੀ ਅਸੰਵੇਦਨ ਸੰਵੇਦਨਸ਼ੀਲ ਹੁੰਦੇ ਜਾ ਰਹੇ ਹਾਂ, ਅਹ ਹਵਾ, ਪਾਣੀ ਸਭ ਅਸੀਂ ਜਿਹੜਾ ਗੰਧਲੇ ਕਰੀ ਜਾ ਰਹੇ ਹਾਂ, ਉਹਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਕਿ ਬਾਬਾ ਜੀ ਨੇ ਬੜਾ ਕੰਮ ਕੀਤਾ, ਸੰਸਥਾ ਨੇ ਕੰਮ ਕੀਤਾ, ਤੁਸੀਂ ਵੀ ਬਾਬਾ ਜੀ ਦੇ ਨਾਲ ਹੀ ਹੁੰਦੇ ਹੋ?
ਦੇਖੋ, ਪ੍ਰਦੂਸ਼ਣ ਦਾ ਜੀ ਇੱਥੋਂ ਤੱਕ ਸਾ- ਸਾਰਿਆਂ ਨੇ ਪਤਾ ਹੀ ਹੈ ਕਿ ਪ੍ਰਦੂਸ਼ਣ ਨੂੰ ਅਸੀਂ ਆਪਣੇ ਗੁਰੂ ਪੀਰਾਂ ਨੂੰ ਨਾ ਮੰਨਿਆ, ਧਰਮ ਗ੍ਰੰਥਾਂ ਨੂੰ ਨਾ ਮੰਨਿਆ, ਬੁੱਧੀਜੀਵਾਂ ਨੂੰ ਨਾ ਮੰਨਿਆ ਤੇ ਸਾਡਾ ਹਾਲ ਕੀ ਹੋ ਗਿਆ। ਉਹਦੇ ਸੰਬੰਧ ਵਿੱਚ ਇਸ ਤਰ੍ਹਾਂ ਕਿ ਕਹਿੰਦੇ ਨੇ ਕਿ ਨਾ ਮੰਨਿਆ ਧਰਮ ਗ੍ਰੰਥਾਂ ਨੂੰ, ਨਾ ਮੰਨਿਆ ਬੁੱਧੀਜੀਵਾਂ ਨੂੰ, ਨਾ ਮੰਨਿਆ ਰ- ਗੁਰੂ ਪੀਰਾਂ ਨੂੰ, ਰਾਜਕਾਲ ਵਿੱਚ ਮਨ ਮਰਜ਼ੀ ਕੀਤੀ, ਨਾ ਮੰਨਿਆ ਰਾਜੇ ਵਜ਼ੀਰਾਂ ਨੂੰ, ਘਰ ਘਰ ਵਿੱਚ ਸੰਦੇਸ਼ ਪਹੁੰਚਾ ਗਏ, ਨਾ ਮੰਨਿਆ ਬੁੱਧੀ ਜੀਵਾਂ ਨੂੰ, ਰਸਾਇਣਿਕ ਦਾ ਵਰਤੋਂ ਕਰਕੇ ਮਾਰ ਦਿੱਤਾ ਜੀਵਾਂ ਨੂੰ। ਤੋ ਇਸ ਦਾ ਜਿਹੜਾ ਜਿਹੜਾ ਨਾ ਮੰਨਣ ਦਾ ਜਿਹੜਾ ਜਿਹੜਾ ਹੈ ਸਿੱਟਾ ਸਾਡੇ ਸਾਹਮਣੇ ਹੈ ਕਿ ਧਰਤੀ ਕੌੜੀ ਹੋ ਗਈ, ਕੌੜੇ ਹੋ ਗਏ ਪਾਣੀ, ਹਵਾ 'ਚ ਕਿਰਤਨ ਆ ਗਈ, ਕਿਵੇਂ ਬਚੇ ਪ੍ਰਾਣੀ, ਮਾਂ ਦੇ ਦੁੱਧ ਵਿੱਚ ਜ਼ਹਿਰ ਨਾ ਦਿਸਣ ਹਾਣੀ, ਸੋਚ ਨਾ ਬਦਲੀ ਬੰਦਿਆਂ ਤੇ ਬਦਲ ਜਾਊ ਕਹਾਣੀ। ਜੇ ਅੱਜ ਵੀ ਅਸੀਂ ਆਪਣੇ ਪ੍ਰਦੂਸ਼ਣ ਦੇ ਉੱਤੇ ਕੰਟਰੋਲ ਨਾ ਕੀਤਾ, ਕਾਬੂ ਨਾ ਪਾਇਆ, ਤਾਂ ਫਿਰ ਅਗਲੀ ਜਿਹੜੀ ਪੀੜ੍ਹੀ ਆ ਉਹਦੀ ਉਮਰ ਕਿੰਨੀ ਆ, ਯਾਨੀ ਪੈ- ਪੰਜ ਸਾਲ ਪੰਜ ਵੀਹਾਂ ਤੋਂ ਦੋ ਕੁ ਵੀਹ ਰਹਿ ਜਾਏਗੀ ਕਿ ਅਸੀਂ ਇਹਦੇ ਹੱਥ ਧੋ ਬਵਾਂਗੇ ਜੇ ਪ੍ਰਦੂਸ਼ਣ ਦੇ ਕਾਰਨ। ਅੱਜ ਕੱਲ੍ਹ ਜਿੱਦਾਂ ਕਿ ਵੇਖਦੇ ਕਿ ਤੁਸੀਂ ਜਿਹੜੇ ਨੇ ਜਾਨਵਰ ਜਿਹੜੇ ਲੋਪ ਹੋ ਰਹੇ ਨੇ ਤੇ ਉਹ ਕਿੱਧਰ ਜਾਣ, ਖਾਣ ਕੀ, ਪੀਣ ਕੀ, ਤੇ ਉਹ ਨਾ ਜਬ ਗਾੜਾ ਨਾ ਛੱਡ ਕੇ ਜਾਣ ਤੇ ਕਿੱਧਰ ਜਾਣ। ਜੰਗਲ ਬੇਲੇ ਮੁੱਕ ਗਏ, ਮੁੱਕ ਜਾਂਦੀਆਂ ਹਰਨਾਂ ਦੀਆਂ ਡਾਰਾਂ, ਇੱਲ ਗਿੱਲ ਦਿਸਣ ਨਹੀਂ ਨਾ ਦਿਸਣ ਗਟਾਰਾਂ, ਚੌਵੀਆਂ ਚੋਂ ਚੌਦਾਂ ਚਿੜੀ ਰਹਿ ਗਈ ਨਾ ਦਿਸਣ ਗਾਵਾਂ। ਹਾਂਜੀ, ਸ਼ੇਰ ਚੀਤੇ ਘੁੰਡ ਕੱਢ ਬੈਠੇ, ਹੁਣ ਦਿਸਣ ਅਵਾਰਾ ਗਾਵਾਂ। ਤੁਸੀਂ ਦੇਖਦੇ ਅੱਜ ਕੱਲ੍ਹ ਅਵਾਰਾ ਗਾਵਾਂ ਦਿਸਣ, ਸ਼ੇਰ ਚੀਤੇ ਦਾ ਗੱਲ ਹੀ ਕੋਈ ਨਹੀਂ ਹੈਗੀ। ਤੋ ਇਸ ਵਾਸਤੇ ਬਾਬਾ ਜੀ ਦਾ ਜੋ ਪੰਜ ਸੌ ਪੰਜਾਹ ਸਾਲਾ ਪ੍ਰਕਾਸ਼ ਦਿਨ ਗੁਰੂ ਨਾਨਕ ਜੀ ਦਾ ਮਨਾਇਆ, ਉਸ ਵਕਤ ਆਪਣਾ ਪ੍ਰਣ ਕੀਤਾ ਕਿ ਅਸੀਂ ਪੰਜ ਸੌ ਪੰਜਾਹ ਜੰਗਲ ਲਾਵਾਂਗੇ, ਜਿਸ ਵਿੱਚ ਕਰੀਬ ਅਸੀਂ ਦੋ ਸੌ ਸਤਾਨਵੇਂ 'ਚ ਲਾ ਚੁੱਕੇ ਹਾਂ। ਇੱਕ ਜੰਗਲ ਜਿਹੜਾ ਹੈ ਉਹ ਇੱਕ ਕਨਾਲ ਦੇ ਵਿੱਚ ਦੋ ਸੌ ਬੂਟਾ ਲਾਈਦਾ ਅਤੇ ਇੱਕ ਏਕੜ ਦੇ ਵਿੱਚ ਕਰੀਬ ਸੋਲਾਂ ਸੌ ਤੋਂ ਦੋ ਹਜ਼ਾਰ ਦੇ ਕਰੀਬ ਬੂਟਾ ਲਾਈਦਾ। ਇਸ ਵਿੱਚ ਜਿਹੜਾ ਹੈ ਇੱਕ ਆਪਣਾ ਜਿਹੜਾ ਹੈ ਪੰਜਾਹ ਕਿਸਮ ਦੇ ਬੂਟੇ ਲਾਈਦੇ ਨੇ, ਜਿਹਦੇ ਵਿੱਚ ਸ਼ਾਨਦਾਰ, ਫੁੱਲਦਾਰ, ਫਲਦਾਰ ਅਤੇ ਦਵਾਈਆਂ ਬੂਟੇ ਪੰਜੀ ਪੰਜੀ ਪਰਸੈਂਟ ਕਰਕੇ। ਜਿਹੜਾ ਇੱਕ ਵੱਡਾ ਜੰਗਲ ਜਿਹਦੇ ਵਿੱਚ ਏਕੜ ਦੇ ਵਿੱਚ ਹੈ, ਉਹਦੇ ਵਿੱਚ ਇੱਕ ਖੱਡਾ ਬਣਾਈਦਾ ਇਹ ਜਾਨਵਰਾਂ ਦਾ ਪਾਣੀ ਪੀਣ ਵਾਸਤੇ। ਉਹ ਜਿਹੜੀ ਮਿੱਟੀ ਕੱਢੀ ਉਹਦਾ ਜਿਹੜਾ ਹੈ ਉਹ ਕੁਝ ਜਾਨਵਰ ਜਿਹੜੇ ਨੇ ਮਿੱਟੀ 'ਚ ਖੇਡਦੇ ਨੇ ਜਾਂ ਨਸ਼ਾ ਕਰਦੇ ਉਹਨਾਂ ਵਾਸਤੇ। ਇਹਦੇ ਨਾਲ ਹੀ ਇੱਕ ਜਿਹੜਾ ਛੋਟਾ ਕਿ ਪੱਥਰਾਂ ਦਾ, ਇੱਟਾਂ ਵੱਟਿਆਂ ਦਾ ਵੀ ਇੱਕ ਢੇਰ ਬਣਾਈਦਾ ਕਿ ਜਿਹੜੇ ਸੱਪ ਸਪੋਲੀਏ ਉਹ ਕਿੱਥੇ ਰਹਿਣਗੇ, ਉਹਨਾਂ ਦਾ ਹੱਕ ਰੱਖ ਕੇ ਵੀ ਜੰਗਲ ਦੇ ਵਿੱਚ ਇਸ ਤਰ੍ਹਾਂ ਦਾ ਰੱਖਦੇ ਹੈ। ਕਿ ਅੱਜ ਜਿਹੜਾ ਅਜੋਕੇ ਸਮੇਂ ਦੇ ਵਿੱਚ ਜੰਗਲ ਲਾਉਣ ਦੇ ਬਾਰੇ 'ਚ ਜਿਹੜਾ ਹੈ ਉਹ ਜ਼ਿਆਦਾ ਹੈ ਕਿ ਤਾਂ ਕਿ ਆਪਾਂ ਆਪਣੇ ਵਿਰਸੇ ਨੂੰ, ਵਾਤਾਵਰਨ ਨੂੰ ਸੰਭਾਲ ਕੇ ਰੱਖੀਏ। ਇਸ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਜੇ ਅਸੀਂ ਆਪਣੇ ਵਾਤਾਵਰਨ ਦੇ ਸੰਬੰਧ ਵਿੱਚ ਪੁਰਾਣੇ ਰੁੱਖ ਹੀ ਵਿਰਾਸਤੀ ਜਿਹੜੇ ਸੀ ਉਹ ਮੁਕਾਈ ਜਾ ਰਹੇ ਹਾਂ ਅਤੇ ਨਵੇਂ ਨਹੀਂ ਲਾ ਰਹੇ, ਅਤੇ ਇਸ ਵਾਸਤੇ ਜਿਹੜੇ ਨੇ ਵੱਧ ਤੋਂ ਵੱਧ ਅਸੀਂ ਵਿਰਾਸਤੀ ਬੂਟਿਆਂ ਨੂੰ ਜ਼ਿਆਦਾ ਮਾਣ ਕਰਦੇ ਹਾਂ ਜਾਂ ਦੂਰੋਂ ਨੇੜੇ ਕੇ ਲਿਆਈਦੇ। ਅਤੇ ਜਿਸ ਤਰ੍ਹਾਂ ਕਿ ਕਹਿੰਦੇ ਨੇ ਕਿ ਸਾਡੇ ਜਿਹੜੇ ਨੇ ਵੱਡੇ ਦਰਖਤ ਖੁਦ ਪਏ ਖੜ੍ਹਦੇ ਨੇ ਕਿ ਅਸੀਂ ਇਸ ਵਕਤ ਕਰੀਬ ਪੰਜ ਹਜ਼ਾਰ ਪਿੱਪਲ, ਪੰਜ ਹਜ਼ਾਰ ਬੋਹੜ, ਪਿਲਕਣ, ਇਸ ਤਰ੍ਹਾਂ ਦੇ ਬੂਟੇ ਜਿਹੜੇ ਨੇ ਸੜਕਾਂ ਦੇ ਕਿਨਾਰੇ ਜਿੱਥੇ ਥਾਂ ਮਿਲਦੇ ਨੇ ਬਾੜਿਆਂ ਵਿੱਚ ਵੀ ਲਾਈਦੇ ਨੇ। ਤੋ ਜਿੱਥੋਂ ਤੱਕ ਹੋ ਸਕਦਾ ਹੈ ਕਿ ਵੱਧ ਤੋਂ ਵੱਧ ਵਾਤਾਵਰਨ ਨੂੰ ਬਚਾਉਣ ਦੇ।
ਇੱਕ ਆਮ ਜਿਹੜਾ ਵਿਅਕਤੀ ਹੈ, ਉਹਦੀ ਮਦਦ ਕੀਤੀ ਜਾਂਦੀ ਸੰਸਥਾ ਵੱਲੋਂ ਅਜਿਹਾ ਕੋਈ ਜੰਗਲ ਲਗਾਉਣਾ ਹੋਵੇ ਤੇ?
ਦੇਖੋ, ਜੰਗਲ ਲਾਉਣ ਦੇ ਵਿੱਚ ਤੇ ਜੇ ਤੁਹਾਡੇ ਯੂਕੇ ਪਰਿਵਾਰ ਪਿੰਡ ਨੇ ਇੱਕੋ ਸਿੱਖ ਵਾਲੇ ਨੇ, ਉਹ ਤੇ ਤੁਹਾਡੇ ਤੋਂ ਸਗਨ ਮੰਗਦੇ, ਅਸੀਂ ਤੇ ਉਹਨਾਂ ਨੂੰ ਇਹ ਜਾ ਕੇ ਤਿਆਰੀ ਕਰ ਲਓ ਤੇ ਬੂਟੇ ਆਪਣੇ ਲਾ ਦੇ, ਬੰਦੇ ਆਪਣੇ ਜਾਏ ਤੇ ਉਹਦੀ ਮਦਦ ਯਾਨੀ ਫਰੀ ਤੌਰ 'ਤੇ ਲਾਈਦੇ ਨੇ।
ਠੀਕ ਹੈ, ਨਹੀਂ ਮਦਦ ਕਰ।
ਅਸੀਂ ਉਹ ਬੂਟੇ ਪਾ ਲੈਂਦਾ ਤੇ ਅਸੀਂ ਧੰਨਵਾਦ ਵੀ ਕਰਦੇ।
ਠੀਕ
ਫਿਰ ਬੂਟੇ ਲਾ ਕੇ ਨਹੀਂ ਆਈਦੇ, ਉਹਨਾਂ ਦੇ ਦੇਖਣ ਵਾਸਤੇ ਕਦੀ ਕਦੀ ਲਿਆ ਵੀ ਜਾ ਕੇ ਵੇਖੀ ਭਾਵੇਂ ਦੂਰ ਨੇੜੇ ਹੋਣ। ਇਸ ਵਕਤ ਜਿਹੜੇ ਆ ਛੱਬੀ ਤਰੀਕ ਨੂੰ ਅਸੀਂ ਬੰਬੇ ਜਿਹੜੇ ਨੇ ਉੱਥੇ ਜਾ ਰਹੇ ਹਾਂ। ਇਸ ਤੋਂ ਪਹਿਲੇ ਬੰਬੇ ਜਿਹੜੇ ਪੰਜੀ ਹਜ਼ਾਰ ਬੂਟਾ ਲਾਇਆ ਪੰਜੀ ਕਿਲੋਮੀਟਰ ਦੇ ਵਿੱਚ। ਅਸੀਂ ਇਸ ਵਾਸਤੇ ਕਿ ਚੌਵੀ ਦੇ ਅਸੀਂ ਪੰਜੀ ਬੋਲਦੇ, ਕਿਸੇ ਚੌਵੀ ਕੀ ਨਿਕਲਦੇ ਹੋਣ, ਇਸ ਵਾਸਤੇ ਪੱਕਾ ਨਹੀਂ ਰਹਿੰਦੇ। ਜੇ ਤੁਸੀਂ ਜਾ ਕੇ ਦੇਖ ਲਓ ਕਿ ਤੁਹਾਨੂੰ ਆਪੇ ਜਿਹੜੀਆਂ ਖਾੜੀ ਬੰਗਾਲ ਦੀਆਂ ਮੈਂ ਜਿਹੜੀਆਂ ਮੌਨਸੂਨ ਦੱਸ ਦੇਣੀਆਂ ਕੋਈ ਕਿੱਥੋਂ। ਇਸ ਵਾਰ ਦੂਰ ਜਾਣ ਜਿੱਥੇ ਬੂਟਾ ਸਾਡਾ ਵੰਡਣ ਦਾ ਮਿਸ਼ਨ ਨਹੀਂ ਹੈਗਾ। ਬੂਟੇ ਜਿੰਨੇ ਵੀ ਕਿਸੇ ਨੇ ਲਾਉਣੇ ਉਹ ਜਾ ਕੇ ਲਾ ਕੇ ਆਏ ਦੇ ਬੰਦੇ ਜਾਂਦੇ ਨੇ, ਬੂਟੇ ਲਾ ਕੇ ਵਾਪਸ ਆ ਜਾਂਦੇ। ਹਾਂ, ਕੋਈ ਇੱਕ ਅੱਧਾ ਕੋਈ ਬੂਟਾ ਮੰਗੇ ਤੇ ਦੇ ਦਈਦਾ, ਵੇਖਦੇ ਹਾਂ। ਮੰਗਣ ਤੇ ਅਸੀਂ ਬੂਟਾ ਨਹੀਂ ਵੰਡਣ ਵਾਲਾ ਸਾਡਾ ਪ੍ਰੋਸੀਜਰ ਨਹੀਂ, ਬੂਟੇ ਜਾ ਕੇ ਲਾਈਦਾ ਨੇ।
ਠੀਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।
ਮਹਾਰਾਜ, ਸਾਰਿਆਂ ਨੂੰ ਪਤਾ ਇਸ ਗੱਲ ਦਾ। ਆਹ ਜਿਹੜਾ ਅੱਜ ਟੈਂਪਰੇਚਰ ਹੈ ਇਕਤਾਲੀ ਡਿਗਰੀ ਔਰ ਸੰਤਾਲੀ ਤੱਕ ਜਾਣਾ, ਪਹਿਲਾਂ ਕਦੇ ਨਹੀਂ ਇੰਨਾ ਹੋਇਆ, ਪੰਤਾਲੀ ਤੋਂ ਵੱਧ ਨਹੀਂ ਹੋਇਆ ਕਦੇ।
ਹੀਟ ਵੇਵ ਦੀ ਉਹ ਚੇਤਾਵਨੀ ਹੈ,
ਇਹ ਜਿਹੜਾ ਅਸੀਂ ਖੇਤਾਂ ਨੂੰ ਅੱਗ ਲਾਈ ਜਾਂਦੇ ਹਾਂ ਪਰਾਲੀ ਨੂੰ, ਉਹਦਾ ਨਤੀਜਾ ਹੈਗਾ। ਅਸੀਂ ਅੱਜ ਮੈਨੀਫੈਸਟੋ ਦੇਣਾ ਇਹਨਾਂ ਨੂੰ, ਪੋਲੀਟੀਸ਼ੀਅਨਾਂ ਨੂੰ, ਕਿ ਤੁਹਾਡੀ ਇਲੈਕਸ਼ਨਾਂ ਦੇ ਵਿੱਚ ਤੁਹਾਡਾ ਜਿਹੜਾ ਮੁੱਦਾ ਕੀ ਹੋਣਾ ਚਾਹੀਦਾ ਵਾਤਾਵਰਨ ਦੇ ਮੁਤਾਬਕ। ਤਾਂ ਬਹੁਤ ਸਾਰੀਆਂ ਸਮੱਸਿਆਵਾਂ ਨੇ, ਪਲਾਸਟਿਕ ਦੀ ਹੈ, ਕੂੜੇ ਦੀ ਹੈ, ਪਾਣੀ ਦੀ ਹੈ। ਪਾਣੀ ਖਰਾਬ ਹੋ ਰਿਹਾ ਹੈ, ਫੈਕਟਰੀਆਂ ਦਾ ਪਾਣੀ, ਇੱਕੋ ਪਾਣੀ ਬਚਿਆ ਸਾਡੇ ਕੋਲ ਧਰਤੀ ਦਾ, ਉਹ ਵੀ ਅਸੀਂ ਖਰਾਬ ਕਰ ਰਹੇ ਹਾਂ। ਇਹਦੇ 'ਚ ਪੋਲੀਟੀਸ਼ਨ ਵੀ ਜ਼ਿੰਮੇਵਾਰ ਨੇ, ਰਾਜਨੀਤਿਕ ਲੋਕ ਵੀ, ਧਾਰਮਿਕ ਲੋਕ ਵੀ ਅਤੇ ਆਮ ਲੋਕ ਵੀ, ਸਾਰੇ ਜ਼ਿੰਮੇਵਾਰ ਨੇ। ਔਰ ਸਾਰਿਆਂ ਨੂੰ ਆਪਣੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਹੋਣਾ ਚਾਹੀਦਾ ਕਿ ਅਸੀਂ ਕੀ ਕਰ ਰਹੇ ਹਾਂ। ਆਹ ਮੇਰੇ ਖਿਆਲ ਸਾਡੇ ਪਿੱਛੇ ਹੀ ਤਿੰਨ ਚਾਰ ਫੈਕਟਰੀਆਂ ਨੇ ਜਿਹੜੀਆਂ ਪਾਣੀ, ਗੰਦਾ ਪਾਣੀ ਧਰਤੀ 'ਚ ਪਾ ਰਹੀਆਂ।
ਸਿੱਧਾ ਹੀ ਪਾ ਰਹੀ। ਹੂੰ
ਤਾਂ ਸਾਨੂੰ ਗਰਾਊਂਡ ਲੈਵਲ 'ਤੇ ਸਾਨੂੰ ਵੀ ਲੜਨਾ ਚਾਹੀਦਾ, ਸਾਨੂੰ ਵੀ ਜਾਗਰੂਕ ਹੋਣਾ ਚਾਹੀਦਾ, ਪਾਣੀ ਵੇਸਟ ਵੀ ਨਹੀਂ ਕਰਨਾ ਚਾਹੀਦਾ। ਹੁਣ Pingalwara ਸੰਸਥਾ ਨੇ ਇੱਕ ਮਾਡਲ ਬਣਾ ਕੇ ਦੇ ਦਿੱਤਾ ਵੀ ਕਿੱਦਾਂ ਸੰਭਾਲ ਕਰਨੀ ਕੁਦਰਤੀ ਸਰੋਤਾਂ ਦੀ। ਜੇ ਹਵਾ ਵਾਸਤੇ ਅਸੀਂ ਮੰਨਾਂ ਵਾਲੇ, ਤੁਹਾਨੂੰ ਪਤਾ ਹੀ ਕਿੰਨੇ ਰੁੱਖ ਲਾਏ ਹੈ। ਬਾਕੀ ਸਾਡੀ ਨਰਸਰੀ ਹੈ, ਬਾਹਰ ਵੀ ਅਸੀਂ ਰੁੱਖ ਲਾ ਕੇ ਆਉਂਦੇ ਹਾਂ, ਸਕੂਲਾਂ ਵਿੱਚ ਵੀ, ਗੁਰਦੁਆਰਿਆਂ ਵਿੱਚ ਵੀ, ਅਤੇ ਜਿਹੜੇ ਠੀਕ ਤਰ੍ਹਾਂ ਠੀਕ ਢੰਗ ਨਾਲ ਵਰਤਦੇ ਆ ਉਹਨਾਂ ਨੂੰ ਅਸੀਂ ਫਰੀ ਦਿੰਦੇ ਹਾਂ Pingalwara ਸੰਸਥਾ ਵੱਲੋਂ। ਤੋ ਇਹ ਜਿਹੜੇ ਸਾਰਾ ਅਸੀਂ Pingalwara ਸੰਸਥਾ ਨੇ ਇੱਕ ਮਾਡਲ ਤਿਆਰ ਕਰਕੇ ਦੇ ਦਿੱਤਾ ਸਰਕਾਰ ਨੂੰ ਵੀ ਅਤੇ ਲੋਕਾਂ ਨੂੰ ਵੀ। ਮੈਂ ਦੋਨਾਂ ਨੂੰ ਜ਼ਿੰਮੇਵਾਰ ਕਹਾਂਗੀ, ਕਿ ਸਰਕਾਰ ਨੂੰ ਵੀ ਅਤੇ ਲੋਕਾਂ ਨੂੰ ਵੀ। ਅਸੀਂ ਇਹ ਤਾਂ ਦੇਣਾ ਲੋਕ ਸਰਕਾਰ ਨੂੰ, ਪਰ ਅਸੀਂ ਆਪਣੇ ਵੱਲ ਵੀ ਝਾਤੀ ਮਾਰਨੀ ਆ ਵੀ ਅਸੀਂ ਕਿੱਥੇ ਕੁ ਕਿੱਥੇ ਕੁ ਖੜ੍ਹੇ ਹਾਂ। ਹੁਣ ਅਸੀਂ ਪਤਾ ਲੱਗਿਆ ਵੀ ਹੁਣੇ ਹੀ ਜੀਰੀ ਲਾਉਣੀ ਸ਼ੁਰੂ ਕਰਤੀ, ਜਦੋਂ ਕਿ ਇੰਨੀ ਜ਼ਿਆਦਾ ਗਰਮੀ ਹੈ, ਬਹੁਤ ਸਾਰਾ ਪਾਣੀ ਉੱਡਣਾ, ਅਤੇ ਅਸੀਂ ਕਿਉਂ ਨਹੀਂ ਉੱਧਰ ਧਿਆਨ ਦੇ ਰਹੇ? ਚਲੋ ਇਹਨਾਂ ਨੂੰ ਕਿਉਂ ਆਪਣੀ ਕਵਿਤਾ ਲਿਖ ਕੇ ਭੇਜੀ, ਲਿਖ ਕੇ ਭੇਜਣ ਕਵਿਤਾ ਰੁੱਖਾਂ 'ਤੇ
ਇੱਕ ਮਿੰਟ ਸੁਰਜੀਤ ਜੀ, ਸੁਰਜੀਤ ਜੀ, ਇੱਕ ਮਿੰਟ ਵਾਈਟ ਕਰਾ ਲੈਣ, ਦੋ ਮਿੰਟ ਉਨਕੋ ਦੋ ਮਿੰਟ ਰੁਕ ਜਾਓ ਬਸ। ਹਾਂਜੀ ਜੀ, ਹਾਂਜੀ ਹਾਂਜੀ।
ਤਾਂ ਇਹ ਬਹੁਤ ਸਾਡਾ ਜ਼ਰੂਰੀ ਹੈ ਵੀ ਅਸੀਂ ਸਰਕਾਰ ਨੂੰ ਵੀ ਜਾਗਰਤ ਕਰੀਏ ਅਤੇ ਆਪ ਵੀ ਜਾਗਰੂਕ ਹੋਈਏ। ਆਪਣੇ ਜਿਹੜੇ ਕੁਦਰਤੀ ਸਰੋਤ ਨੇ ਉਹਨਾਂ ਨੂੰ ਕਿਵੇਂ ਬਚਾਉਣਾ। ਇਹ ਬਹੁਤ ਦੇਰ ਨਹੀਂ ਚੱਲਣੇ ਹੈਗੇ। ਹੁਣ ਵੀ ਰੋਪੜ ਦੇ ਇੱਕ ਪਿੰਡ ਦੇ ਵਿੱਚ ਪਾਣੀ ਖਤਮ ਹੋ ਗਿਆ, ਤਾਂ ਅਫਰੀਕਾ ਦੇ ਵਿੱਚ ਤਾਂ ਬਿਲਕੁਲ ਹੀ ਹੈ ਹੀ ਨਹੀਂ, ਸ਼ਹਿਰ ਦੇ ਵਿੱਚ ਪਾਣੀ ਹੈ ਹੀ ਨਹੀਂ।
ਨਿਊਜ਼ੀਲੈਂਡ 'ਚ ਵੀ ਦਿੱਕਤ ਆ ਚੁੱਕੀ ਹੈ। ਹਾਂਜੀ,
ਤਾਂ ਪਾਣੀ ਦੀ ਸਮੱਸਿਆ ਬਹੁਤ ਵੱਡੀ ਹੈ, ਇਹਦੇ ਬਿਨਾਂ ਸਾਡਾ ਜੀਵਨ ਹੀ ਅਧੂਰਾ ਹੈਗਾ।
ਭਗਤ ਜੀ ਨੇ ਕਿਹਾ ਸੀ ਵੀ ਤੀਸਰੀ ਵਰਲਡ ਵਾਰ ਜਿਹੜੀ ਆ ਉਹ ਪਾਣੀ ਤੇ ਹੋਏ
ਭਗਤ ਪੂਰਨ ਸਿੰਘ ਜੀ ਨੇ ਉੱਨੀ ਸੌ ਸਤਾਈ ਤੋਂ ਕੰਮ ਸ਼ੁਰੂ ਕੀਤਾ ਸੀ। ਇਹ ਸੁੰਦਰ ਲਾਲ ਬਹੁਗੁਣਾ ਜੀ ਸਾਡੇ ਕੋਲ ਆਉਂਦੇ ਸੀ, ਉਹਨਾਂ ਨੇ ਕਿਹਾ ਸੀ ਬਿਸ਼ਨੋਈ ਇਲਾਕੇ ਦੇ ਵਿੱਚ ਅਮਰਤਾ ਦੇਵੀ ਔਰਤ ਸੀਗੀ, ਜਿਹਨੇ ਉਹ ਉੱਥੋਂ ਦੇ ਰਾਜੇ ਨੇ ਹੁਕਮ ਲਾ ਦਿੱਤਾ ਵੀ ਲੱਕੜ ਚਾਹੀਦੀ ਹੈ ਮਹਿਲ ਬਣਾਉਣਾ, ਅਤੇ ਉਹਦੇ ਬੰਦੇ ਲੱਕੜ ਕੱਟਣ ਚਲੇ ਗਏ। ਪਰ ਉਦੋਂ ਔਰਤਾਂ ਇੰਨੀਆਂ ਜਾਗਰੂਕ ਸੀਗੀਆਂ, ਭਾਵੇਂ ਨਹੀਂ ਸੀ ਪੜ੍ਹੀਆਂ ਹੋਈਆਂ, ਪਰ ਉਹਨਾਂ ਨੂੰ ਦਰੱਖਤਾਂ ਦੀ ਮਹੱਤਤਾ ਪਤਾ ਸੀ। ਉਹਨਾਂ ਨੇ ਜੱਫੀਆਂ ਪਾ ਲਈਆਂ ਕਿ ਦਰੱਖਤ ਨਹੀਂ ਵੱਢਣ ਦੇਣੇ ਅਸੀਂ। ਸੱਜ ਵਿਆਹੀ ਕੁੜੀ ਅਤੇ ਨਾਲ ਤਿੰਨ ਹੋਰ, ਵੱਡੀ ਵੀ ਔਰਤ ਅਤੇ ਉਹਦੇ ਤਿੰਨ ਕੁੜੀਆਂ ਹੋਰ, ਉਹਨਾਂ ਨੇ ਤਿੰਨ ਸੌ ਸੱਤਰ ਕੁੜੀਆਂ ਲੇਡੀਜ਼ ਨੇ ਬਲੀਦਾਨ ਦਿੱਤਾ ਉੱਧਰ ਰੁੱਖਾਂ ਨੂੰ ਬਚਾਉਣ ਵਾਸਤੇ।
ਪੇੜਾਂ।
ਉਹਦਾ ਨਾਮ ਅਮਰਤਾ ਦੇਵੀ ਸੀਗੀ। ਤਾਂ ਉਹਦੇ ਤੋਂ ਪ੍ਰੇਰਿਤ ਹੋ ਕੇ ਸੁੰਦਰ ਲਾਲ ਬਹੁਗੁਣਾ ਜੀ ਨੇ ਚਿਪਕੋ ਮੂਵਮੈਂਟ ਸ਼ੁਰੂ ਕੀਤੀ। ਉਹਨਾਂ ਨੇ ਪਹਾੜ ਦੇ ਵਿੱਚ ਰੁੱਖ ਨਹੀਂ ਕੱਟਣ ਦਿੱਤੇ, ਔਰ ਕਾਨੂੰਨ ਵੀ ਬਣਿਆ ਇਸ ਗੱਲ ਦਾ ਵੀ ਉੱਥੇ ਪਹਾੜਾਂ 'ਚ ਲੱਕੜ ਨਹੀਂ ਕੱਟੀ ਜਾਏਗੀ। ਸੋ ਇਸ ਲਈ ਸਾਨੂੰ ਸਾਰਿਆਂ ਨੂੰ ਜਾਗਰੂਕ ਹੋਣਾ ਚਾਹੀਦਾ। ਜੇ ਅਸੀਂ ਚਾਹੁੰਦੇ ਹਾਂ ਕਿ ਸਾਡਾ ਸਿਹਤਮੰਦ ਜੀਵਨ ਹੋਵੇ, ਅਸੀਂ ਖੁਸ਼ਹਾਲ ਹੋਈਏ, ਨਿਰੇ ਪੈਸੇ ਨਾਲ ਕੋਈ ਖੁਸ਼ਹਾਲ ਨਹੀਂ ਹੋ ਸਕਦਾ।
ਸਾਨੂੰ ਸਿਹਤ ਜ਼ਿਆਦਾ ਜ਼ਰੂਰੀ ਹੈ ਖੁਸ਼ਹਾਲ ਹੋਣ ਲਈ। ਸਾਨੂੰ ਧਰਤੀ, ਪਾਣੀ ਅਤੇ ਹਵਾ, ਇਹਦੇ ਬਿਨਾਂ ਅਸੀਂ ਖੁਸ਼ਹਾਲ ਨਹੀਂ ਹੋ ਸਕਦੇ, ਪਤਾ ਹੋਣਾ ਚਾਹੀਦਾ। ਪਰ ਲੋਕ ਪੈਸੇ ਅਤੇ ਪਾਵਰ ਦੇ ਮਗਰ ਇੰਝ ਪਾਗਲ ਹੋਏ ਫਿਰਦੇ ਨੇ, ਉਹਨਾਂ ਨੂੰ ਇਸ ਗੱਲ ਦਾ ਬਿਲਕੁਲ ਹੀ ਫਿਕਰ ਨਹੀਂ ਹੈਗਾ ਕਿ ਖੁਸ਼ਹਾਲ ਜੀਵਨ ਲਈ ਧਰਤੀ, ਪਾਣੀ ਅਤੇ ਹਵਾ ਜ਼ਰੂਰੀ ਹੈ।
ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।